ਪੱਛਮ ਦੀ ਜਿਮਨੀ ਚੋਣ ਦੇ ਵਿੱਚ ਜਿਸ ਤਰੀਕੇ ਨਾਲ ਲੁਧਿਆਣਾ ਦੀ ਜਨਤਾ ਨੇ ਕਾਂਗਰਸ ਦੇ ਉਮੀਦਵਾਰ ਭਾਰਤ ਭੂਸ਼ਣ ਆਸ਼ੂ ਨੂੰ ਨਕਾਰਿਆ ਹੈ, ਕਿਉਂਕਿ ਇਹਨਾਂ ਲੋਕਾਂ ਨੇ ਜਦੋਂ ਉਹ ਮੰਤਰੀ ਹੁੰਦੇ ਸੀ, ਐਮਐਲਏ ਹੁੰਦੇ ਸੀ, ਉਹਦਾ ਜਨਤਾ ਦੇ ਪ੍ਰਤੀ ਬਿਹੇਵੀਅਰ ਦੇਖਿਆ ਹੈ। ਔਰ ਦੂਸਰੇ ਬੰਨੇ ਪੰਜਾਬ ਕਾਂਗਰਸ ਦੇ ਵੱਡੇ ਲੀਡਰ, ਚਾਹੇ ਸੁਖੀ ਰੰਧਾਵਾ ਜੀ ਹੋਣ ਜਾਂ ਲੀਡਰ ਆਫ ਆਪੋਜੀਸ਼ਨ ਪ੍ਰਤਾਪ ਬਾਜਵਾ ਜੀ ਹੋਣ ਜਾਂ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਜੀ ਹੋਣ, ਉਹਨਾਂ ਨੇ ਲੁਧਿਆਣਾ ਇਲੈਕਸ਼ਨ ਤੋਂ ਦੂਰੀ ਬਣਾਈ ਹੋਈ ਹੈ। ਤਾਂ ਇੱਕ ਨਵੀਂ ਸਹਾਨੁਭੂਤੀ ਦੀ ਸਕ੍ਰਿਪਟ ਲਿਖੀ ਗਈ, ਜਿਹੜੀ ਕਿ ਇਹਨਾਂ ਦੇ ਪੰਜਾਬ ਪ੍ਰਭਾਰੀ ਭੂਪੇਸ਼ ਬਘੇਲ ਜੀ ਨੇ ਲਿਖੀ ਹੈ ਔਰ ਭੂਪੇਸ਼ ਬਘੇਲ ਜੀ ਨੇ ਪੰਜਾਬ ਕਾਂਗਰਸ ਦੇ ਉੱਤੇ ਕਬਜ਼ਾ ਕੀਤਾ ਹੋਇਆ ਹੈ ਔਰ ਇਸ ਤਰੀਕੇ ਨਾਲ ਸਹਾਨੁਭੂਤੀ ਲੈਣ ਦਾ ਉਹਨਾਂ ਨੂੰ ਪੁਰਾਣਾ ਤਜਰਬਾ ਵੀ ਹੈਗਾ। ਛੱਤੀਸਗੜ੍ਹ ਜਦੋਂ ਇਲੈਕਸ਼ਨ ਹੋ ਰਹੇ ਸੀ, ਉਸ ਤੋਂ ਪਹਿਲਾਂ ਖੁਦ ਦੇ ਉੱਤੇ ਈਡੀ ਦੀ ਰੇਡ ਕਰਵਾਉਂਦੇ ਹੈਗੇ ਆ ਔਰ ਅੱਜ ਤੱਕ ਕਦੇ ਗ੍ਰਿਫਤਾਰ ਵੀ ਨਹੀਂ ਹੋਏ। ਲੇਕਿਨ ਸੱਚ ਤੇ ਲੋਕਾਂ ਦੇ ਸਾਹਮਣੇ ਜਿਹੜਾ ਉਹ ਆਉਣਾ ਹੀ ਹੁੰਦਾ ਆ। ਔਰ ਜਿਸ ਤਰੀਕੇ ਨਾਲ ਆਸ਼ੂ ਜੀ ਨੇ ਵਿਜੀਲੈਂਸ ਦੇ ਐਸਐਸਪੀ ਨੂੰ ਮਿਲ ਕੇ, ਜੋ ਕਿ ਉਹਨਾਂ ਦਾ ਪੁਰਾਣਾ ਵਾਕਫਕਾਰ ਹੈਗਾ, ਕਿਉਂਕਿ ਉਸ ਨੂੰ ਡੀਐਸਪੀ ਵੀ ਆਸ਼ੂ ਜੀ ਦੇ ਹੁੰਦਿਆਂ ਹੀ ਲਗਾਇਆ ਗਿਆ ਹੈਗਾ ਸੀ, ਤੇ ਉਸ ਵਾਕਫੀਅਤ ਦਾ ਫਾਇਦਾ ਉਠਾਉਂਦੇ ਹੋਏ ਇੱਕ ਸੰਮਨ ਆਪਣੇ ਆਪਣੇ ਆਪ ਨੂੰ ਜਾਰੀ ਕਰਵਾਇਆ ਤਾਂ ਕਿ ਲੁਧਿਆਣਾ ਵੈਸਟ ਦੀ ਜਿਹੜੀ ਜਨਤਾ ਹੈ ਉਹਨਾਂ ਦੇ ਹੱਕ ਵਿੱਚ, ਹਮਦਰਦੀ ਦੇ ਵਿੱਚ ਆ ਖੜੀ ਹੋਵੇ। ਉਹ ਅੱਜ ਉਸ ਦਾ ਪਰਦਾ ਫਾਸ਼ ਹੋ ਗਿਆ। ਔਰ ਮੈਂ ਕਹਿਣਾ ਚਾਹੁੰਦਾ ਵਾਂ, ਆਮ ਆਦਮੀ ਪਾਰਟੀ ਲੁਧਿਆਣਾ ਪੱਛਮ ਦੀ ਜਿਹੜੀ ਇਲੈਕਸ਼ਨ ਹੈ ਪੂਰੀ ਸਟਰੋਂਗ ਹੋ ਕੇ ਲੜ ਰਹੀ ਹੈ। ਜਿਹੜੀ ਸਾਡੀ ਸਰਕਾਰ ਦੇ ਤਿੰਨ ਸਾਲਾਂ ਦੇ ਕੰਮ ਨੇ, ਚਾਹੇ ਨੌਜਵਾਨਾਂ ਨੂੰ ਨੌਕਰੀ ਦੇਣ ਦੀ ਗੱਲ ਹੋਵੇ, ਹਸਪਤਾਲਾਂ ਦੇ ਵਿੱਚ ਫ੍ਰੀ ਟ੍ਰੀਟਮੈਂਟ ਦੀ ਗੱਲ ਹੋਵੇ, ਮਿਆਰੀ ਸਿੱਖਿਆ ਦੇਣ ਦੀ ਗੱਲ ਹੋਵੇ, ਤੁਸੀਂ ਖੁਦ ਦੇਖਿਆ ਕਿਸ ਤਰੀਕੇ ਨਾਲ ਸਰਕਾਰੀ ਸਕੂਲਾਂ ਦੇ ਬੱਚੇ ਆਈਆਈਟੀ ਦੇ ਵਿੱਚ ਸਿਲੈਕਟ ਹੋ ਰਹੇ ਨੇ, ਚਾਹੇ ਸੜਕ ਸੁਰੱਖਿਆ ਫੋਰਸ ਬਣਾਉਣ ਦੀ ਗੱਲ ਹੋਵੇ, ਚਾਹੇ ਯੁੱਧ ਨਸ਼ਿਆਂ ਦੇ ਵਿਰੁੱਧ ਦੀ ਗੱਲ ਹੋਵੇ, ਪੰਜਾਬ ਦੇ ਵਿੱਚੋਂ ਨਸ਼ਿਆਂ ਦੀ ਅਲਾਮਤ ਨੂੰ ਖਤਮ ਕਰਨ ਦੀ ਗੱਲ ਹੋਵੇ, ਤੇ ਚਾਹੇ ਜਿਹੜਾ ਹੈਗਾ ਫ੍ਰੀ ਬਿਜਲੀ ਦੇਣ ਦੀ ਗੱਲ ਹੋਵੇ, ਇਹ ਮੁੱਦੇ ਜਿਹੜੇ ਆ ਲੋਕ ਇਸ ਨੂੰ ਐਕਸੈਪਟ ਕਰ ਰਹੇ ਨੇ ਔਰ ਲੋਕਾਂ ਦੀਆਂ ਅੱਖਾਂ ਦੱਸਦੀਆਂ ਨੇ ਕਿ ਆਮ ਆਦਮੀ ਪਾਰਟੀ ਲੁਧਿਆਣਾ ਪੱਛਮ ਤੋਂ ਵੱਡੇ ਮਾਰਜਨ ਦੇ ਨਾਲ ਜਿੱਤਣ ਜਾ ਰਹੀ ਹੈ। ਪਰ ਸਾਰਿਆਂ ਤੋਂ ਵੱਡੀ ਗੱਲ, ਸੰਗਠਨਾਤਮਕ ਤੌਰ ਦੇ ਉੱਤੇ ਆਮ ਆਦਮੀ ਪਾਰਟੀ ਦਾ ਹਰ ਬੂਥ ਦੇ ਉੱਤੇ ਇੱਕ ਚੰਗੀ ਖਾਸੀ ਤਾਦਾਦ ਦੇ ਵਿੱਚ ਕਮੇਟੀਆਂ ਬਣੀਆਂ ਹੋਈਆਂ ਨੇ। ਸੋ ਇਹਨਾਂ ਚੀਜ਼ਾਂ ਤੋਂ ਬੁਖਲਾ ਕੇ ਇਸ ਤਰੀਕੇ ਦਾ ਅਡੰਬਰ ਜਿਹੜਾ ਹੈ ਉੱਥੋਂ ਦੇ ਕਾਂਗਰਸੀ ਉਮੀਦਵਾਰ ਭਾਰਤ ਭੂਸ਼ਣ ਆਸ਼ੂ ਜੀ ਵੱਲੋਂ ਰਚਿਆ ਗਿਆ, ਜੋ ਕਿ ਬਿਲਕੁਲ ਐਕਸਪੋਜ਼ ਹੋ ਚੁੱਕਿਆ। ਹਾਂ, ਇਹ ਜਿਹੜਾ ਕੇਸ ਹੈ, ਜਿਸ ਕੇਸ ਦੀ ਗੱਲ ਕੀਤੀ ਜਾ ਰਹੀ ਹੈ, ਇਹ ਕੋਈ ਛੋਟਾ ਮੋਟਾ ਕੇਸ ਨਹੀਂ ਹੈ, ਹਜ਼ਾਰਾਂ ਕਰੋੜ ਦਾ ਘਪਲਾ ਹੈਗਾ। ਇਸ ਦੀ ਬਿਲਕੁਲ ਜਾਂਚ ਹੋਏਗੀ ਔਰ ਦੋਸ਼ੀ ਬਿਲਕੁਲ ਬਖਸ਼ੇ ਵੀ ਨਹੀਂ ਜਾਣਗੇ। ਸੋ ਮੈਂ ਭਾਰਤ ਭੂਸ਼ਣ ਆਸ਼ੂ ਜੀ ਨੂੰ ਤੇ ਪੂਰੀ ਸਮੁੱਚੀ ਕਾਂਗਰਸ ਨੂੰ ਕਹਿਣਾ ਚਾਹੁੰਦਾ ਵਾਂ ਕਿ ਜਿਹੜਾ ਇਲੈਕਸ਼ਨ ਹੈਗਾ ਉਹ ਮੁੱਦਿਆਂ ਤੇ ਲੜੋ, ਇਸ ਤਰ੍ਹਾਂ ਦੀਆਂ ਅਡੰਬਰ ਰਚਣ ਦੀ ਤੁਹਾਨੂੰ ਜ਼ਰੂਰਤ ਨਹੀਂ ਹੈ ਔਰ ਜਿਸ ਨੂੰ ਲੋਕ ਲੁਧਿਆਣੇ ਦੇ ਚਾਹਣਗੇ ਉਸ ਨੂੰ ਉੱਨੀ ਤਰੀਕ ਨੂੰ ਵੋਟਾਂ ਪਾ ਕੇ ਜਿਤਾ ਦੇਣਗੇ।
ਪੱਛਮ ਦੀ ਜਿਮਨੀ ਚੋਣ ਦੇ ਵਿੱਚ ਜਿਸ ਤਰੀਕੇ ਨਾਲ ਲੁਧਿਆਣਾ ਦੀ ਜਨਤਾ ਨੇ ਕਾਂਗਰਸ ਦੇ ਉਮੀਦਵਾਰ ਭਾਰਤ ਭੂਸ਼ਣ ਆਸ਼ੂ ਨੂੰ ਨਕਾਰਿਆ ਹੈ, ਕਿਉਂਕਿ ਇਹਨਾਂ ਲੋਕਾਂ ਨੇ ਜਦੋਂ ਉਹ ਮੰਤਰੀ ਹੁੰਦੇ ਸੀ, ਐਮਐਲਏ ਹੁੰਦੇ ਸੀ, ਉਹਦਾ ਜਨਤਾ ਦੇ ਪ੍ਰਤੀ ਬਿਹੇਵੀਅਰ ਦੇਖਿਆ ਹੈ। ਔਰ ਦੂਸਰੇ ਬੰਨੇ ਪੰਜਾਬ ਕਾਂਗਰਸ ਦੇ ਵੱਡੇ ਲੀਡਰ, ਚਾਹੇ ਸੁਖੀ ਰੰਧਾਵਾ ਜੀ ਹੋਣ ਜਾਂ ਲੀਡਰ ਆਫ ਆਪੋਜੀਸ਼ਨ ਪ੍ਰਤਾਪ ਬਾਜਵਾ ਜੀ ਹੋਣ ਜਾਂ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਜੀ ਹੋਣ, ਉਹਨਾਂ ਨੇ ਲੁਧਿਆਣਾ ਇਲੈਕਸ਼ਨ ਤੋਂ ਦੂਰੀ ਬਣਾਈ ਹੋਈ ਹੈ। ਤਾਂ ਇੱਕ ਨਵੀਂ ਸਹਾਨੁਭੂਤੀ ਦੀ ਸਕ੍ਰਿਪਟ ਲਿਖੀ ਗਈ, ਜਿਹੜੀ ਕਿ ਇਹਨਾਂ ਦੇ ਪੰਜਾਬ ਪ੍ਰਭਾਰੀ ਭੂਪੇਸ਼ ਬਘੇਲ ਜੀ ਨੇ ਲਿਖੀ ਹੈ ਔਰ ਭੂਪੇਸ਼ ਬਘੇਲ ਜੀ ਨੇ ਪੰਜਾਬ ਕਾਂਗਰਸ ਦੇ ਉੱਤੇ ਕਬਜ਼ਾ ਕੀਤਾ ਹੋਇਆ ਹੈ ਔਰ ਇਸ ਤਰੀਕੇ ਨਾਲ ਸਹਾਨੁਭੂਤੀ ਲੈਣ ਦਾ ਉਹਨਾਂ ਨੂੰ ਪੁਰਾਣਾ ਤਜਰਬਾ ਵੀ ਹੈਗਾ। ਛੱਤੀਸਗੜ੍ਹ ਜਦੋਂ ਇਲੈਕਸ਼ਨ ਹੋ ਰਹੇ ਸੀ, ਉਸ ਤੋਂ ਪਹਿਲਾਂ ਖੁਦ ਦੇ ਉੱਤੇ ਈਡੀ ਦੀ ਰੇਡ ਕਰਵਾਉਂਦੇ ਹੈਗੇ ਆ ਔਰ ਅੱਜ ਤੱਕ ਕਦੇ ਗ੍ਰਿਫਤਾਰ ਵੀ ਨਹੀਂ ਹੋਏ। ਲੇਕਿਨ ਸੱਚ ਤੇ ਲੋਕਾਂ ਦੇ ਸਾਹਮਣੇ ਜਿਹੜਾ ਉਹ ਆਉਣਾ ਹੀ ਹੁੰਦਾ ਆ। ਔਰ ਜਿਸ ਤਰੀਕੇ ਨਾਲ ਆਸ਼ੂ ਜੀ ਨੇ ਵਿਜੀਲੈਂਸ ਦੇ ਐਸਐਸਪੀ ਨੂੰ ਮਿਲ ਕੇ, ਜੋ ਕਿ ਉਹਨਾਂ ਦਾ ਪੁਰਾਣਾ ਵਾਕਫਕਾਰ ਹੈਗਾ, ਕਿਉਂਕਿ ਉਸ ਨੂੰ ਡੀਐਸਪੀ ਵੀ ਆਸ਼ੂ ਜੀ ਦੇ ਹੁੰਦਿਆਂ ਹੀ ਲਗਾਇਆ ਗਿਆ ਹੈਗਾ ਸੀ, ਤੇ ਉਸ ਵਾਕਫੀਅਤ ਦਾ ਫਾਇਦਾ ਉਠਾਉਂਦੇ ਹੋਏ ਇੱਕ ਸੰਮਨ ਆਪਣੇ ਆਪਣੇ ਆਪ ਨੂੰ ਜਾਰੀ ਕਰਵਾਇਆ ਤਾਂ ਕਿ ਲੁਧਿਆਣਾ ਵੈਸਟ ਦੀ ਜਿਹੜੀ ਜਨਤਾ ਹੈ ਉਹਨਾਂ ਦੇ ਹੱਕ ਵਿੱਚ, ਹਮਦਰਦੀ ਦੇ ਵਿੱਚ ਆ ਖੜੀ ਹੋਵੇ। ਉਹ ਅੱਜ ਉਸ ਦਾ ਪਰਦਾ ਫਾਸ਼ ਹੋ ਗਿਆ। ਔਰ ਮੈਂ ਕਹਿਣਾ ਚਾਹੁੰਦਾ ਵਾਂ, ਆਮ ਆਦਮੀ ਪਾਰਟੀ ਲੁਧਿਆਣਾ ਪੱਛਮ ਦੀ ਜਿਹੜੀ ਇਲੈਕਸ਼ਨ ਹੈ ਪੂਰੀ ਸਟਰੋਂਗ ਹੋ ਕੇ ਲੜ ਰਹੀ ਹੈ। ਜਿਹੜੀ ਸਾਡੀ ਸਰਕਾਰ ਦੇ ਤਿੰਨ ਸਾਲਾਂ ਦੇ ਕੰਮ ਨੇ, ਚਾਹੇ ਨੌਜਵਾਨਾਂ ਨੂੰ ਨੌਕਰੀ ਦੇਣ ਦੀ ਗੱਲ ਹੋਵੇ, ਹਸਪਤਾਲਾਂ ਦੇ ਵਿੱਚ ਫ੍ਰੀ ਟ੍ਰੀਟਮੈਂਟ ਦੀ ਗੱਲ ਹੋਵੇ, ਮਿਆਰੀ ਸਿੱਖਿਆ ਦੇਣ ਦੀ ਗੱਲ ਹੋਵੇ। ਤੁਸੀਂ ਖੁਦ ਦੇਖਿਆ ਕਿਸ ਤਰੀਕੇ ਨਾਲ ਸਰਕਾਰੀ ਸਕੂਲਾਂ ਦੇ ਬੱਚੇ ਆਈਆਈਟੀ ਦੇ ਵਿੱਚ ਸਿਲੈਕਟ ਹੋ ਰਹੇ ਨੇ। ਚਾਹੇ ਸੜਕ ਸੁਰੱਖਿਆ ਫੋਰਸ ਬਣਾਉਣ ਦੀ ਗੱਲ ਹੋਵੇ, ਚਾਹੇ ਯੁੱਧ ਨਸ਼ਿਆਂ ਦੇ ਵਿਰੁੱਧ ਦੀ ਗੱਲ ਹੋਵੇ, ਪੰਜਾਬ ਦੇ ਵਿੱਚੋਂ ਨਸ਼ਿਆਂ ਦੀ ਅਲਾਮਤ ਨੂੰ ਖਤਮ ਕਰਨ ਦੀ ਗੱਲ ਹੋਵੇ, ਤੇ ਚਾਹੇ ਜਿਹੜਾ ਹੈਗਾ ਫ੍ਰੀ ਬਿਜਲੀ ਦੇਣ ਦੀ ਗੱਲ ਹੋਵੇ, ਇਹ ਮੁੱਦੇ ਜਿਹੜੇ ਆ ਲੋਕ ਇਸ ਨੂੰ ਐਕਸੈਪਟ ਕਰ ਰਹੇ ਨੇ। ਔਰ ਲੋਕਾਂ ਦੀਆਂ ਅੱਖਾਂ ਦੱਸਦੀਆਂ ਨੇ ਕਿ ਆਮ ਆਦਮੀ ਪਾਰਟੀ ਲੁਧਿਆਣਾ ਪੱਛਮ ਤੋਂ ਵੱਡੇ ਮਾਰਜਨ ਦੇ ਨਾਲ ਜਿੱਤਣ ਜਾ ਰਹੀ ਹੈ। ਪਰ ਸਾਰਿਆਂ ਤੋਂ ਵੱਡੀ ਗੱਲ, ਸੰਗਠਨਾਤਮਕ ਤੌਰ ਦੇ ਉੱਤੇ ਆਮ ਆਦਮੀ ਪਾਰਟੀ ਦਾ ਹਰ ਬੂਥ ਦੇ ਉੱਤੇ ਇੱਕ ਚੰਗੀ ਖਾਸੀ ਤਾਦਾਦ ਦੇ ਵਿੱਚ ਕਮੇਟੀਆਂ ਬਣੀਆਂ ਹੋਈਆਂ ਨੇ। ਸੋ ਇਹਨਾਂ ਚੀਜ਼ਾਂ ਤੋਂ ਬੁਖਲਾ ਕੇ ਇਸ ਤਰੀਕੇ ਦਾ ਅਡੰਬਰ ਜਿਹੜਾ ਹੈ ਉੱਥੋਂ ਦੇ ਕਾਂਗਰਸੀ ਉਮੀਦਵਾਰ ਭਾਰਤ ਭੂਸ਼ਣ ਆਸ਼ੂ ਜੀ ਵੱਲੋਂ ਰਚਿਆ ਗਿਆ, ਜੋ ਕਿ ਬਿਲਕੁਲ ਐਕਸਪੋਜ਼ ਹੋ ਚੁੱਕਿਆ। ਹਾਂ, ਇਹ ਜਿਹੜਾ ਕੇਸ ਹੈ, ਜਿਸ ਕੇਸ ਦੀ ਗੱਲ ਕੀਤੀ ਜਾ ਰਹੀ ਹੈ, ਇਹ ਕੋਈ ਛੋਟਾ ਮੋਟਾ ਕੇਸ ਨਹੀਂ ਹੈ, ਹਜ਼ਾਰਾਂ ਕਰੋੜ ਦਾ ਘਪਲਾ ਹੈਗਾ। ਇਸ ਦੀ ਬਿਲਕੁਲ ਜਾਂਚ ਹੋਏਗੀ ਔਰ ਦੋਸ਼ੀ ਬਿਲਕੁਲ ਬਖਸ਼ੇ ਵੀ ਨਹੀਂ ਜਾਣਗੇ। ਸੋ ਮੈਂ ਭਾਰਤ ਭੂਸ਼ਣ ਆਸ਼ੂ ਜੀ ਨੂੰ ਤੇ ਪੂਰੀ ਸਮੁੱਚੀ ਕਾਂਗਰਸ ਨੂੰ ਕਹਿਣਾ ਚਾਹੁੰਦਾ ਵਾਂ ਕਿ ਜਿਹੜਾ ਇਲੈਕਸ਼ਨ ਹੈਗਾ ਉਹ ਮੁੱਦਿਆਂ ਤੇ ਲੜੋ, ਇਸ ਤਰ੍ਹਾਂ ਦੀਆਂ ਅਡੰਬਰ ਰਚਣ ਦੀ ਤੁਹਾਨੂੰ ਜ਼ਰੂਰਤ ਨਹੀਂ ਹੈ। ਔਰ ਜਿਸ ਨੂੰ ਲੋਕ ਲੁਧਿਆਣੇ ਦੇ ਚਾਹਣਗੇ ਉਸ ਨੂੰ ਉੱਨੀ ਤਰੀਕ ਨੂੰ ਵੋਟਾਂ ਪਾ ਕੇ ਜਿਤਾ ਦੇਣਗੇ।